ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jangesamachar ਤੇ ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਿਨ ਤੇ। ਸਿਸੋਦੀਆ ਤੇ ਸਤਿੰਦਰ ਜੈਨ ਦੀਆਂ ਫਿਰ ਵਧੀਆਂ ਮੁਸ਼ਕਿਲਾਂ। ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ ਕਲਾਸਰੂਮ ਨਿਰਮਾਣ ਨਾਲ ਜੁੜੇ ਕਥਿਤ ਘੁਟਾਲੇ ਦੇ ਮਾਮਲੇ ਦੇ ਵਿੱਚ ਐਂਟੀ ਕਰਪਸ਼ਨ ਬ੍ਰਾਂਚ ਨੇ ਆਮ ਆਦਮੀ ਪਾਰਟੀ ਦੇ ਦੋ ਸਾਬਕਾ ਮੰਤਰੀਆਂ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਨੂੰ ਸੰਮਨ ਜਾਰੀ ਕੀਤੇ ਨੇ। ਇਸ ਮਾਮਲੇ ਦੇ ਵਿੱਚ ਸਤਿੰਦਰ ਜੈਨ ਨੂੰ ਛੇ ਜੂਨ ਨੂੰ ਅਤੇ ਮਨੀਸ਼ ਨੂੰ ਨੌਂ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਜਾਂਚ ਲਈ ਏਸੀਬੀ ਦੇ ਦਿੱਲੀ ਦਫ਼ਤਰ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਏਜੰਟਾਂ ਵੱਲੋਂ ਤਿੰਨ ਪੰਜਾਬੀ ਨੌਜਵਾਨਾਂ ਦੇ ਨਾਲ ਕੀਤਾ ਗਿਆ ਵੱਡਾ ਧੋਖਾ। ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਰੀਬ ਚਾਲੀ ਦਿਨ ਪਹਿਲਾਂ ਪੰਜਾਬ ਦੇ ਨੌਜਵਾਨ ਆਪਣੇ ਘਰ ਦੀ ਗਰੀਬੀ ਦੂਰ ਕਰਨ ਲਈ ਆਸਟ੍ਰੇਲੀਆ ਲਈ ਨਿਕਲਦੇ ਨੇ, ਪਰ ਜਿਵੇਂ ਹੀ ਉਹ ਈਰਾਨ ਪਹੁੰਚਦੇ ਨੇ ਤਾਂ ਪਾਕਿਸਤਾਨ ਡੌਂਕਰਾਂ ਦੇ ਵੱਲੋਂ ਉਹਨਾਂ ਨੂੰ ਅਗਵਾ ਕਰ ਲਿਆ ਜਾਂਦਾ ਹੈ ਤੇ ਏਜੰਟਾਂ ਦੇ ਵੱਲੋਂ ਪਰਿਵਾਰ ਦੇ ਵੱਲੋਂ ਏਜੰਟਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਜਾਂਦੀ ਹੈ ਕਿ ਇਹ ਸਾਡੇ ਪੈਸੇ ਖਾ ਗਏ ਨੇ। ਆਓ ਸੁਣਦੇ ਹਾਂ ਪਰਿਵਾਰ ਦਾ ਕੀ ਕਹਿਣਾ।
ਅੰਮ੍ਰਿਤਪਾਲ ਦੇ ਜਦੋਂ ਹੁਣ ਪਤਾ ਲੱਗਾ ਆ ਕਿ ਉਹ ਈਰਾਨ ਦੀ ਸਰਕਾਰ ਨੇ ਰੈਸਕਿਊ ਕਰ ਲਏ ਆ, ਤੁਹਾਨੂੰ ਹੁਣ ਤੱਕ ਕੋਈ ਫੋਨ ਆਇਆ ਆਫੀਸ਼ੀਅਲੀ?
ਹਾਂਜੀ। ਨਹੀਂ, ਕੋਈ ਨਹੀਂ।
ਜਦੋਂ ਪਤਾ ਲੱਗਾ ਸੀ ਤਾਂ ਕਿੰਨੀ ਕੁ ਖੁਸ਼ੀ ਹੋਈ ਸੀ?
ਬਹੁਤ ਜ਼ਿਆਦਾ ਖੁਸ਼ੀ ਦੀ ਤਾਂ ਕੋਈ ਹੱਦ ਨਹੀਂ ਸੀਗੀ ਵੀ। ਹੁਣ ਵੀ ਅਜੇ ਮੈਂ ਤਾਂ ਗੁਰਦੁਆਰਾ ਸਾਹਿਬ ਹੀ ਸੀ, ਮੈਨੂੰ ਇਹ ਨਹੀਂ ਫੋਨ ਕੀਤਾ ਵੀ ਤੁਹਾਡਾ ਦੱਸਿਆ ਵੀ ਉਹ ਦੱਸਦੇ ਆ ਤਾਂ ਵੀ ਸਹੀ ਆ ਵੀ ਛੁੱਟ ਗਏ ਆ।
ਜੀ।
ਫਿਰ ਤਾਂ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਤੁਹਾਨੂੰ।
ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਨੇ ਬੜਾ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ, ਕੇਂਦਰ ਸਰਕਾਰ ਹੋਵੇ ਚਾਹੇ ਈਰਾਨ ਦੀ ਸਰਕਾਰ ਹੋਵੇ, ਧੰਨਵਾਦ ਕਰਨਾ ਚਾਹੂੰਗੇ?
ਹਾਂਜੀ। ਹਾਂਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਕੁਛ ਮੀਡੀਆ ਦਾ ਜੇ ਨਹੀਂ ਉੱਥੇ ਤੱਕ ਤੁਹਾਡੇ ਥਰੂ ਇਹ ਖਬਰ ਗਈ ਆ, ਉਹਨਾਂ ਨੂੰ ਪਤਾ ਲੱਗਿਆ ਸਾਰੇ ਹਾਲਾਤ।
ਹਮ।
ਮੀਡੀਆ ਦਾ ਵੀ ਤਾਂ ਅਸੀਂ ਆਪਣੀ ਕੇਂਦਰ ਸਰਕਾਰ ਦਾ ਵੀ ਤਾਂ ਇਰਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਪਤਾ ਲੱਗਾ ਸੀ ਕੱਲ੍ਹ ਫੋਨ ਆਇਆ ਸੀ, ਕੱਲ੍ਹ ਕੀ ਗੱਲ ਹੋਈ ਸੀ?
ਕੱਲ੍ਹ ਤਾਂ ਇਹ ਹੀ ਹੈ, ਭਤੀਜੇ ਮੇਰੇ ਨੂੰ ਆਇਆ ਸੀ, ਮੇਰੇ ਨਾਲ ਤਾਂ ਵੈਸੇ ਨਹੀਂ ਸੀ ਗੱਲ ਹੋਈ ਤੇ ਇੱਦਾਂ ਕਹਿੰਦੇ ਸੀ ਵੀ ਛੁੱਟ ਗਏ ਆ।
ਜੀ।
ਹੁਣ ਮੈਨੂੰ ਪੱਕਾ ਨਹੀਂ ਪਤਾ ਵੀ ਕਿੱਦਾਂ ਇਹਨਾਂ ਨਾਲ ਹੈ ਨਾ, ਥੋੜ੍ਹਾ ਚਿਰ ਇਹੋ ਹੀ ਗੱਲ ਕੀਤੀ, ਪਰ ਫਿਰ ਵੀ ਸਾਨੂੰ ਡਾਊਟ ਸੀਗਾ ਵੀ ਕੀ ਪਤਾ ਉਹ ਹੀ ਖਵਾਉਂਦੇ ਹੋਣਗੇ। ਕਿਉਂ ਅੱਜ ਤਾਂ ਪਹਿਲਾਂ ਤਾਂ ਬਹੁਤ ਵੀ ਪੈਸਿਆਂ ਦੀ ਮੰਗ ਹੀ ਕਰ ਰਹੇ ਸੀ, ਹੁਣ ਸਾਨੂੰ ਕਹਿ ਰਹੇ ਆ ਵੀ ਅਸੀਂ ਛੁੱਟ ਗਏ ਆ।
ਜੀ ਜੀ ਜੀ। ਜੀ।
ਹਾਂਜੀ, ਪਰ ਅਸੀਂ ਕਿਹਾ।
ਅੰਮ੍ਰਿਤਪਾਲ ਨੇ ਗੱਲ ਕੀਤੀ ਸੀ ਉਹ?
ਹਾਂਜੀ, ਭਤੀਜੇ ਮੇਰੇ ਨੇ ਹੀ ਸੁਣੀ ਸੀਗੀ, ਹੁਣ ਕਹਿੰਦਾ ਸੀ ਲੱਗਦੀ ਤਾਂ ਆਵਾਜ਼ ਵਿੱਚ ਅੰਮ੍ਰਿਤਪਾਲ ਦੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਏਜੰਟ ਦੇ ਨਾਲ ਕੋਈ ਰਾਬਤਾ ਹੋਇਆ ਇਸ ਐਪੀਸੋਡ ਤੋਂ ਬਾਅਦ, ਜਦੋਂ ਦੇ ਕਿਡਨੈਪ ਹੋਏ ਆ ਉਹ ਤੋਂ ਬਾਅਦ ਏਜੰਟ ਦੇ?
ਨਹੀਂ, ਉਹ ਫੋਨ 'ਤੇ ਹੀ ਹੁੰਦੀ ਸੀਗੀ ਗੱਲ, ਤਾਂ ਹੁਣ ਤਾਂ ਅੱਠ ਦਸ ਦਿਨ ਹੋ ਗਏ ਤਾਂ ਨਹੀਂ ਉਹਦੀ ਫੋਨ 'ਤੇ ਵੀ ਨਹੀਂ ਗੱਲ ਹੁੰਦੀ।
ਦੱਸਿਆ ਸੀ ਉਹਨੂੰ ਕਿ ਇਹਨਾਂ ਹਾਲਾਤਾਂ 'ਚ ਆ ਉਹ, ਤੇ ਕੀ ਕਹਿਣਾ ਕਹਿਣਾ ਸੀ ਉਹਦਾ?
ਹਾਂਜੀ। ਉਹਦਾ ਇਹ ਪਹਿਲਾਂ ਤਾਂ ਇਹੀ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਮੈਂ ਜਿੱਦਾਂ ਮਰਜ਼ੀ ਪੈਸੇ ਦੇ ਕੇ ਛੁਡਾਵਾਂ, ਚਾਹੇ ਜਿੱਦਾਂ ਵੀ ਮਰਜ਼ੀ, ਮੈਂ ਤੁਹਾਡੇ ਬੱਚੇ ਤੁਹਾਡੇ ਹਵਾਲੇ ਕਰਦਾ, ਮੈਨੂੰ ਤੁਸੀਂ ਆਪਣਾ ਕੰਮ ਕਰਨ ਦਿਓ, ਮੈਂ ਲੱਗਾ ਹੋਇਆ ਬੱਚੇ ਲਿਆਉਣ ਵਿੱਚ ਹੀ ਲੱਗਾ ਹੋਇਆ।
ਜੀ।
ਇਹੀ ਸੀ।
ਹੂੰ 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 ਹੂੰ।
ਹੁਣ ਤਾਂ ਹਫ਼ਤਾ ਹੀ ਹੋ ਗਿਆ ਤਾਂ ਕੋਈ ਗੱਲਬਾਤ ਨਹੀਂ ਉਹਦੇ ਨਾਲ ਸਾਡੀ।
ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਆ, ਠੀਕ ਕੀਤਾ ਆ ਉਹ?
ਹਾਂਜੀ। ਹਾਂਜੀ, ਉੱਦਾਂ ਤਾਂ ਠੀਕ ਕੀਤਾ, ਪਰ ਅਜੇ ਤੱਕ ਉਹਨਾਂ ਕੋਲੋਂ ਅਸੀਂ ਇਹੀ ਕਹਿੰਦੇ ਹਾਂ ਵੀ ਇਹ ਦੇਖ ਲਓ ਵੀ ਫੜ ਨਹੀਂ ਹੋਏ ਕੋਈ ਵੀ, ਹਾਂਜੀ।
ਹੂੰ ਹੂੰ ਅਠਾਰਾਂ ਅਠਾਰਾਂ ਲੱਖ ਰੁਪਈਆ ਦਿੱਤਾ ਸੀ, ਕਿਸ ਤਰ੍ਹਾਂ ਮੈਨੇਜ ਕੀਤਾ ਸੀ ਅਠਾਰਾਂ ਲੱਖ ਰੁਪਈਆ?
ਹਾਂਜੀ। ਅਸੀਂ ਰਿਸ਼ਤੇਦਾਰਾਂ ਤੋਂ ਹੀ। ਹਾਂਜੀ, ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਸੀਗੀ ਵੀ ਚਲੋ ਜੇ ਬੱਚੇ ਦਾ ਵੀਜ਼ਾ ਆ ਗਿਆ ਵੀ ਵਰਕ ਪਰਮਿਟ, ਚਲੋ ਸਾਰਿਆਂ ਨੇ ਸਾਡੀ ਬਹੁਤ ਹੈਲਪ ਕੀਤੀ ਸੀ, ਮੇਰੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ, ਤਾਇਆਂ ਚਾਚਿਆਂ ਨੇ ਵੀ, ਇਹਨਾਂ ਦੇ ਨੇ ਸਾਰਿਆਂ ਨੇ।
ਹੂੰ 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 ਹੁਣ ਕੀ ਮੰਗ ਕਰਦੇ ਹੋ?
ਹੁਣ ਇਹ ਵੀ ਇਹਨੂੰ ਏਜੰਟ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਤੁਹਾਡੇ ਬੱਚੇ ਵਾਪਸ ਸਹੀ ਸਲਾਮਤ ਆ ਜਾਣ।
ਹਾਂਜੀ, ਤਾਂ ਵੀ ਸਾਡੇ ਬੱਚਿਆਂ ਦਾ ਕੀ ਕਸੂਰ ਸੀ? ਪੈਸੇ ਦੇ ਕੇ ਵੀ ਉੱਧਰ ਇੰਨੀ ਉਹਨੀ ਹੈ ਨਾ
ਔਖਾ ਟਾਈਮ ਕੱਢਿਆ ਜੀ।
ਔਖਾ ਟਾਈਮ ਕੱਟਿਆ ਉਹਨੇ ਤਾਂ, ਰੋਟੀਆਂ ਵੀ ਆਵਾਜ਼ਾਰ, ਕਿੱਦਾਂ ਦੇ ਹਾਲਾਤ, ਕੁੱਟ ਵੀ ਖਾਧੀ। ਪੈਸੇ ਦੇ ਕੇ ਤਾਂ ਉਹ ਕੁੱਟ ਖਾਣ ਲਈ ਥੋੜ੍ਹਾ ਗਏ ਸੀਗੇ। ਹਾਂਜੀ।
ਲੰਮਾ ਸਮਾਂ ਚੱਲੇ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਵੀ ਪੁਲਿਸ ਨੂੰ ਮੋੜਨਾ ਪਿਆ ਬੇਰੰਗ ਖਾਲੀ ਹੱਥੀ। ਘਟਨਾ ਬਟਾਲਾ ਨਜ਼ਦੀਕੀ ਪਿੰਡ ਮੁਰਾਦਪੁਰ ਦੀ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਮਿੰਦਰ ਸਿੰਘ ਨਾਮਕ ਵਿਅਕਤੀ, ਜੋ ਦਸ ਪਰਚਿਆਂ ਦੇ ਵਿੱਚ ਨਾਮਜ਼ਦ ਹੈ, ਸ਼ਮਿੰਦਰ ਸਿੰਘ ਦੇ ਘਰ ਨੂੰ ਪੁਲਿਸ ਦੇ ਵੱਲੋਂ ਘੇਰ ਲਿਆ ਜਾਂਦਾ ਹੈ। ਪਰ ਦੂਜੇ ਪਾਸੇ ਜੇਕਰ ਗੱਲ ਸਮਿੰਦਰ ਸਿੰਘ ਦੇ ਪਰਚਿਆਂ ਦੀ ਕੀਤੀ ਜਾਵੇ ਤਾਂ ਦਸ ਪਰਚਿਆਂ ਦੇ ਵਿੱਚ ਨਾਮਜ਼ਦ ਹੋਣ ਦੇ ਬਾਅਦ ਵੀ ਉਸਨੇ ਪੁਲਿਸ ਦੇ ਉੱਪਰ ਰੋੜਿਆਂ ਦੀ ਬਾਰਿਸ਼ ਕੀਤੀ ਹੈ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ। ਦਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰਫ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਹਮ, ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
ਦਸ ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ। ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ, ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ, ਫਿਰ ਜੇ ਉੱਪਰ ਚੜ੍ਹਿਆ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।
ਸਾਢੇ ਚਾਰ ਸਾਲ ਦੇ ਬੱਚੇ ਦੀ ਛੱਪੜ ਵਿੱਚ ਡੁੱਬਣ ਨਾਲ ਹੋਈ ਮੌਤ। ਨਾਨੇ ਦੇ ਵੱਲੋਂ ਦੱਸਿਆ ਜਾ ਰਿਹਾ ਹੈ, ਉਹਨਾਂ ਦੇ ਘਰ ਦੇ ਪਿਛਲੀ ਸਾਈਡ ਤੇ ਇੱਕ ਛੱਪੜ ਹੈ। ਛੋਟਾ ਬੱਚਾ ਪਹਿਲਾਂ ਵੀ ਛੱਪੜ ਦੇ ਵਿੱਚ ਜਾਨਵਰ ਵੇਖਣ ਲਈ ਜਾਂਦਾ ਹੈ, ਜਿੱਥੇ ਛੱਪੜ ਵਿੱਚ ਡੁੱਬਣ ਦੇ ਨਾਲ ਬੱਚੇ ਦੀ ਮੌਤ ਹੋ ਜਾਂਦੀ ਹੈ। ਆਓ ਸੁਣਦੇ ਹਾਂ ਪਰਿਵਾਰ ਵੱਲੋਂ ਪੂਰੀ ਘਟਨਾ।
ਪੂਰਾ ਰੋਟੀ ਪਾਣੀ ਖਾਧੀ ਹੈ ਬੱਚੇ ਨੇ ਤੇ ਅਸੀਂ ਸੌਂ ਗਏ ਹਾਂ, ਉਹ ਵੀ ਲਾਗੇ ਸੌਂ ਗਿਆ ਤੇ ਉੱਠ ਕੇ ਇੱਧਰ ਆ ਗਿਆ। ਇੱਧਰ ਕਿਤੇ ਫਿਰਦਾ ਫਿਰਦਾ ਵਿੱਚ ਜਾ ਪਿਆ। ਅਸੀਂ ਸਾਰੇ ਇਹਨੂੰ ਲੱਭਦੇ ਰਹੇ ਤੇ ਬਾਹਰ ਸਾਰੇ ਲੱਭਣ ਡੇ ਨੇ, ਕਿਤੇ ਨਹੀਂ ਲੱਭਾ। ਫਿਰ ਡੇਢ ਕੁ ਵਜੇ ਜਾ ਕੇ ਸਾਨੂੰ ਥੜੂਰਾ।
ਤੁਹਾਡਾ ਕੀ ਨਾਂ ਹੈ? ਤੁਹਾਡਾ ਕੀ ਲੱਗਦਾ ਸੀ ਬੱਚਾ?
ਦੋਹਤਰਾ।
ਦੋਹਤਾ ਸੀ ਤੁਹਾਡਾ? ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ।
ਹਾਂ, ਸਾਡੇ ਕੋਲ ਤਿੰਨ ਕੁ ਸਾਲ ਤੋਂ ਰਹੇ।
ਇਹ ਕੀ ਕਾਰਨ ਸੀ ਇੱਥੇ ਰਹਿਣ ਦਾ?
ਉਹ ਕੋਈ ਕੇਸ ਚੱਲਦਾ ਪਿਆ ਸੀ ਅਦਾਲਤ।
ਅਦਾਲਤ ਕੇਸ ਚੱਲਦਾ ਸੀ?
ਹਾਂ।
ਤੁਹਾਡੀ ਬੇਟੀ ਦਾ ਤੇ ਦਮਾਦ ਦਾ?
ਹਾਂ। ਹਾਂ।
ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਅਜੇ ਹੋਇਆ?
ਅਜੇ ਨਹੀਂ।
ਅਜੇ ਅਦਾਲਤ ਚੱਲ ਰਿਹਾ।
ਅਦਾਲਤ।
ਤੇ ਹੁਣ ਇਹ ਕਿੱਦਾਂ ਘਟਨਾ ਵਾਪਰੀ ਹੈ?
ਬਸ ਕੀ ਕਹਿ ਸਕਦੇ ਹਾਂ, ਬੱਚਾ ਇੱਧਰ ਆ ਕੇ ਵਿੱਚ ਡਿੱਗ ਗਿਆ ਤੇ ਅਸੀਂ ਇੱਧਰ ਉੱਧਰ ਲੱਭਦੇ ਰਹੇ, ਮਗਰੋਂ ਆ ਕੇ ਜਦੋਂ ਦੇਖਿਆ ਤੇ ਉਹ ਤਰਨ ਡਿਆ ਸੀ, ਚੁੱਕ ਕੇ ਲੈ ਆਏ ਬਾਹਰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਸਾਢੇ ਕੁ ਚਾਰ ਸਾਲ।
ਸਾਢੇ ਚਾਰ ਸਾਲ ਦਾ।